ਨੇ ਡੀਜ਼ਲ ਵਾਲੇ ਵੀ ਇੱਥੇ ਸਾਡੇ ਕੋਲੇ ਵੀਰੇ ਹੁਣੇ ਆਏ ਨੇ ਪٹرول ਪੰਪ ਵਾਲੇ ਬੱਬਲ ਫਿਊਲ ਪੰਪ ਪਲਾਜ਼ਾ ਇਹ ਉਥੋਂ ਬਾਈ ਹੁਣੇ ਡੀਜ਼ਲ ਪਾਉਣ ਆਏ ਨੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਡੀ ਇੱਕ ਛੋਟੀ ਜੀ ਬੇਨਤੀ ਹੈ ਜੀ ਭੈਣਾਂ ਤੇ ਭਰਾਵਾਂ ਨੂੰ ਅਸੀਂ ਪਿੰਡ ਨਵੀਂ ਗੱਟੀ ਰਾਜੋਕੇ ਆ ਜੀ ਇੱਧਰ ਵੀ ਟਰੈਕਟਰ ਚੱਲੀ ਜਾਂਦੇ ਆ ਤੇ ਇੱਧਰ ਵੀ ਕੋ ਪਿੱਛੇ ਉਧਰ ਟਰੈਕਟਰ ਚੱਲੀ ਜਾਂਦੇ ਆ ਜੌਂਡੀਅਰ ਅਸੀਂ ਸੱਤ ਟਰੈਕਟਰਾਂ ਦੀ ਇੱਥੇ ਅੱਜ ਬਾਹ ਬਹਾਈ ਸ਼ੁਰੂ ਕਰਕੇ ਸੇਵਾ ਲਈ ਆ ਪਿੰਡ ਨਵੀਂ ਗੱਟੀ ਰਾਜੋਕੇ ਦੀ ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ ਜੀ ਬਿਲਕੁਲ ਪਿੰਡ ਆ ਸਾਹਮਣੇ ਪਾਕਿਸਤਾਨ ਦਾ ਬਾਰਡਰ ਆ ਚੌਕੀਆਂ ਬਣੀਆਂ ਹੋਈਆਂ ਦਿਖਦੀਆਂ ਤੁਹਾਨੂੰ ਆ ਸਾਹਮਣੇ ਚੌਕੀ ਬਣੀ ਹੋਈ ਆ ਉੱਪਰ ਆ ਇਹ ਭਾਰਤ ਦੀਆਂ ਚੌਕੀਆਂ ਆ ਤੇ ਪਰਲੇ ਪਾਸੇ ਪਾਕਿਸਤਾਨ ਦੀਆਂ ਚੌਕੀਆਂ ਇਹ ਏਰੀਆ ਉਹ ਸਾਹਮਣੇ ਜਿੱਥੇ ਬੰਨ ਟੁੱਟਿਆ ਸੀਗਾ ਇਹ ਸਾਰਾ ਪਾਣੀ ਪਾਕਿਸਤਾਨ ਵਾਲੇ ਪਾਸੇ ਚਲਾ ਗਿਆ ਇੱਥੋਂ ਬੰਨ ਟੁੱਟ ਗਿਆ ਤੇ ਇੱਥੇ ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ ਝੋਨਾ ਬਿਲਕੁਲ ਖਤਮ ਹੋ ਗਿਆ ਸੀ ਔਰ ਫਸਲਾਂ ਬਿਲਕੁਲ ਤਬਾਹ ਹੋ ਗਈਆਂ ਸੀਗੀਆਂ ਔਰ ਇੱਥੇ ਸਾਰੇ ਢਾਈ ਢਾਈ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਹੀ ਆ ਸਾਰੇ ਪਿੰਡ 'ਚ ਪੰਜ ਟਰੈਕਟਰ ਆ ਇਹਨਾਂ ਕੋਲੇ ਤੂੰ ਤੁਸੀਂ ਸੋਚੋ ਵੀ 300 350 ਕਿੱਲਾ ਜ਼ਮੀਨ ਆ ਤੇ ਪੰਜ ਟਰੈਕਟਰ ਆ ਸਾਰੇ ਪਿੰਡ 'ਚ ਇਹ ਅਸੀਂ ਪਿੰਡੋਂ ਲੁਧਿਆਣੇ ਤੋਂ ਟਰੈਕਟਰ ਲੈ ਕੇ ਆਏ ਸੀ ਕੱਲ ਦੋ ਟਰੈਕਟਰ ਅਸੀਂ ਸੁਪਨਿਆਂ ਦੇ ਘਰ ਤੋਂ ਲੈ ਕੇ ਤੁਰੇ ਸੀਗੇ ਤੇ ਦੋ ਟਰੈਕਟਰ ਜਗਰਾਉਂ ਤੋਂ ਲਏ ਸੀਗੇ ਤੇ ਦੋ ਟਰੈਕਟਰ ਸਾਡੇ ਸੀਗੇ ਜੀ ਇੱਥੋਂ ਮੁੱਦਕੀ ਤੋਂ ਤੇ ਇੱਕ ਟਰੈਕਟਰ ਇੱਥੋਂ ਪਿੰਡੋਂ ਲਿਆ ਤੇ ਤੇਲ ਸਾਨੂੰ ਰਜਿੰਦਰ ਅਰਵਿੰਦਰ ਸਿੰਘ ਜੀ ਆ ਸਰਪੰਚ ਸਾਹਿਬ ਹੁਣੇ ਗਾਜ਼ੀਆਬਾਦ ਤੋਂ ਯੂਪੀ ਤੋਂ ਉਹਨਾਂ ਨੇ 2.5 ਲੱਖ ਦਾ ਤੇਲ ਟਰਾਲ ਪੰਪ ਤੇ ਭੇਜਦਾ ਸੀ ਇੱਥੇ ਪٹرول ਪੰਪ ਤੋਂ ਹੀ ਤੇਲ ਪਵਾ ਲਿਆ ਸੀ ਅੱਜ ਸ਼ੁਰੂ ਕਰਤਾ ਉਹਨਾਂ ਦਾ ਵੀ ਧੰਨਵਾਦ ਆ ਔਰ ਯਾਤਰੀਪਿੰਡ ਆ ਇੱਕ ਬਠਿੰਡੇ ਜ਼ਿਲ੍ਹੇ ਦਾ ਕੱਲ ਉੱਥੋਂ 1.20 ਲੱਖ ਦਾ ਤੇਲ ਦੇ ਕੇ ਗਏ ਪੰਪ ਤੇ ਪਰਚੀ ਕਟਾ ਕੇ ਸੀ ਉਹ ਤੇ ਸਾਨੂੰ ਜੀ ਬੀਆਂ ਦੀ ਲੋੜ ਆ ਜਿਹੜੇ ਇੱਥੇ ਬੀਜਣੇ ਆ ਤੇ ਇੱਥੇ ਸਾਨੂੰ ਡਾਈ ਤੇ ਜੂਰੀਆ ਰੇ ਚਾਹੀਦਾ ਜਿਹੜਾ ਇੱਥੇ ਕਣਕ ਦੀ ਬਜਾਈ ਮੌਕੇ ਵਰਤਿਆ ਜਾਣਾ ਹੱਥ ਜੋੜ ਕੇ ਬੇਨਤੀ ਹੈ ਕਾਲੇਦਾਲ ਦੇ ਲੋਕਲ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਹੜ ਨਹੀਂ ਸੀ ਆਏ ਰੋਜਪੁਰ ਇਲਾਕੇ ਦੇ ਜਾਂ ਹੋਰ ਸਾਨੂੰ ਇੱਥੇ ਜਿਵੇਂ ਤਵੀਆਂ ਚਾਹੀਦੀਆਂ ਵਾ ਰੂਟਾ ਬੀਟਰ ਚਾਹੀਦੇ ਆ ਜਾਂ ਮੰਨ ਲਓ ਹੋਰ ਸੁਪਰ ਸੀਡਰ ਚਾਹੀਦੇ ਆ ਤਾਂ ਪਲੀਜ਼ ਸਾਨੂੰ ਦਿਓ ਐਡੀ ਦੂਰੋਂ ਅਸੀਂ ਲੁਧਿਆਣੇ ਤੋਂ ਲੈ ਕੇ ਆਉਣੇ ਆ ਸਾਡੇ ਲਈ ਬਹੁਤ ਔਖਾ ਵਾ ਤੇ ਇੱਕ ਇਧਰ ਵੀ ਟਰੈਕਟਰ ਸਾਡੇ ਆ ਜਿਹੜੇ ਆ ਗਏ ਉਧਰੋਂ ਵਾਹ ਕੇ ਆਏ ਨੇ ਟਰੈਕਟਰ ਇਹ ਸਾਰੇ ਤੇ ਇੱਥੇ ਨਾਲ ਹੀ ਸਾਨੂੰ ਜ਼ਰੂਰਤ ਹੈ ਜੀ ਤੁਹਾਡੇ ਇਲਾਕੇ ਦੇ ਟਰੈਕਟਰ ਜਿਹੜੇ ਵੀਰ ਸੇਵਾ ਕਰਾ ਸਕਦੇ ਆ ਉਹ ਟਰੈਕਟਰ ਲੈ ਕੇ ਆਉਣ ਸਾਡੇ ਨਾਲ ਲਾ ਕੇ ਬਾਹ ਬਹਾਈ ਬੀਜ ਬਜਾਈ ਆ ਜਿਹੜੀ ਉਹ ਕਰਕੇ ਜਾਣ ਹੁਣ ਇਹ ਵੀ ਜਿਹੜੇ ਵੀਰ ਸਾਡੇ ਨਾਲ ਆਏ ਨੇ ਇਹ ਵੀ ਉੱਥੇ ਆਪਦੀ ਜਾ ਕੇ ਇਹਨਾਂ ਨੇ ਬਜਾਈ ਕਰਨੀ ਆ ਕਈ ਵੀਰਾਂ ਨੇ ਆਲੂ ਬੀਜਣੇ ਆ ਹਨਾ ਚੱਲਦਾ ਉਹਨਾਂ ਦਾ ਕੰਮ ਤੇ ਜਾਂ ਕੁਝ ਵੀਰ ਇਦਾਂ ਦੇ ਆ ਜਿਹਨਾਂ ਦੇ ਹੱਥੇ ਝੋਨੇ ਵਟਣ ਵਾਲੇ ਵੀ ਪਏ ਆ ਉੱਥੇ ਪਰ ਇਹ ਆਪਣੇ ਵੱਲੋਂ ਇੱਕ ਇੱਕ ਦੋ ਦੋ ਦਿਨ ਲਵਾ ਕੇ ਸਾਡੇ ਨਾਲ ਜਾ ਰਹੇ ਨੇ ਪਰ ਸਾਡੇ ਜਿਹੜੇ ਪੱਕੇ ਟਰੈਕਟਰ ਨੇ ਤਿੰਨ ਟਰੈਕਟਰ ਨੇ ਇੱਥੇ ਜਿਹੜੇ ਪੱਕੇ ਅਸੀਂ ਲੈ ਕੇ ਆਏ ਆਂ ਬਾਕੀ ਟਰੈਕਟਰ ਦੋ-ਦੋ ਤਿੰਨ-ਤਿੰਨ ਦਿਨ ਲਵਾਉਣਗੇ ਸਾਡੇ ਨਾਲ ਇਸੇ ਤਰ੍ਹਾਂ ਜੇ ਬਾਰੀ-ਬਾਰੀ ਆਪਾਂ ਸਾਰੇ ਜਾਣੇ ਲੱਗ ਜਾਈਏ ਤਾਂ ਕੋਈ ਵੱਡੀ ਗੱਲ ਨਹੀਂ 300 ਕਿੱਲਾ ਜ਼ਮੀਨ ਦਾ ਬੋਣ ਨੂੰ ਤੇ ਬੀਜਣ ਨੂੰ ਕੁਝ ਦਿਨ ਬਾਈ ਕਿੰਨੀ ਵਾਹੀ ਗਈ ਅੱਜ ਸਵੇਰਦਿਆਂ ਦੀ ਹੁਣ ਤੱਕ ਅੱਜ ਮਾਲਾ ਸਵੇਰ ਦੀ ਕਿੱਲੇ ਦੇ ਲਗਭਗ ਵਾਹੀ ਗਈ ਸਵੇਰ ਦੀ ਕਿੰਨੀ ਵਾਹੀ ਹੋ ਗਈ ਉਹ ਹੋਗੇ 60 70 ਕਿੱਲੇ ਹੋਗੇ ਕਿਵੇਂ ਠੀਕ ਹੈ ਦੁੱਲੇ ਸਵੇਰ ਦੀ ਕਿੰਨੀ ਕੁ ਵਾਹੀ ਗਈ ਹੋਊ ਜਮੀਨ ਆਪੇ ਮੈਂ ਹੋਗੇ ਨੇ 60 70 ਕਿੱਲੇ ਤਾਂ ਲੱਗ ਇੰਨੀ ਕੁ ਹੋ ਗਈ 60 70 ਕਿੱਲੇ ਲੱਗਿਆ ਸਾਰੀ ਇੱਥੇ ਵੱਟ ਵਾਟ ਪਾਸ ਕਰ ਰਹੀ ਅੱਧੀ ਬਾਦੀ ਆਪਾਂ ਵੇਚੀ ਪਾਸ ਤਾਂ ਛਾਲ ਟੁੱਟੀ ਹੋਈ ਸੀਗੀ ਆਹ ਦੱਸਦੇ ਸੀ ਕਹਿੰਦੇ ਉੱਧਰ ਵੀ ਜਾ ਬੜੇ ਸੱਚੀ ਗੱਲ ਵੀਰੇ ਯਾਨੀ ਕਿ ਇੱਥੇ ਜ਼ਮੀਨ ਬਿਲਕੁਲ ਪਾਕਿਸਤਾਨ ਦੀ ਵੀ ਜਮੇ ਨਾਲ ਲੱਗਦੀ ਆ ਔਰ ਐਸੇ ਇਲਾਕੇ ਦੇ ਵਿੱਚ ਸੇਵਾ ਮਿਲੀ ਹੈ ਸਾਨੂੰ ਜਿੱਥੇ ਗੌਰ ਛੋਟੇ ਕਿਸਾਨ ਨੇ ਔਰ ਇੰਨਾ ਕਿਸਾਨਾਂ ਦੀਆਂ ਪੱਕੀਆਂ ਜ਼ਮੀਨਾਂ ਨਹੀਂ ਇਹ ਰਜਿਸਟਰੀਆਂ ਵਾਲੀਆਂ ਨਹੀਂ ਹੈਗੀਆਂ ਇਹਨਾਂ ਕੋਲੇ ਇਹ ਮਜਾਰੇ ਨੇ ਮਤਲਬ ਬੀਜ ਬਜਾਅ ਕਰ ਸਕਦੇ ਨੇ ਇਹਨਾਂ ਨੂੰ ਮਾਪਜਾ ਵੀ ਨਹੀਂ ਕੋਈ ਸਰਕਾਰੀ ਤੌਰ ਤੇ ਮਿਲਦਾ ਔਰ ਸਾਰੇ ਛੋਟੇ ਕਿਸਾਨ ਨੇ ਜਿਵੇਂ ਤੁਹਾਨੂੰ ਦੱਸਿਆ ਪਿੰਡ ਚ ਸਾਰੇ ਦੇ ਵਿੱਚ ਪੰਜ ਕਿ ਟਰੈਕਟਰ ਹੀ ਆ ਬਾਕੀ ਸਾਰਾ ਪਿੰਡ ਇੱਕ ਦੂਜੇ ਤਾਂ ਲਈ ਡਲ ਕੇ ਜਾਂ ਕਿਰਾਏ ਤੇ ਕੰਮ ਕਰਾਉਂਦਾ ਤੇ ਇੱਥੇ ਲੋੜ ਆ ਆਪਾਂ ਆ ਕੇ ਇਹਨਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਹੁਣ ਸਾਥ ਦੇਈਏ ਜਦੋਂ ਆਪਾਂ ਮਣਾ ਮੂਹੀ ਰਾਸ਼ਨ ਭਰ-ਭਰ ਕੇ ਟਰਾਲੀਆਂ ਚ ਲਈ ਆਉਂਦੇ ਸੀ ਆਹ ਉਹਨਾਂ ਨੇ ਲੀਡਰਾਂ ਨੇ ਤੜਾਤੀਆਂ ਤੇ ਹੁਣ ਲੋੜਾ ਹੁਣ ਇੱਥੇ ਆ ਕੇ ਤੁਸੀਂ ਆਲੇ ਦਾਲ ਦੇ ਹੋਰ ਪੈਂਡ ਵੀ ਬਹੁਤ ਨੇ ਜਿੱਥੇ ਜਿਨ੍ਹਾਂ ਨੂੰ ਤੁਸੀਂ ਆ ਕੇ ਗੋਦ ਲੈ ਸਕਦੇ ਹੋ ਜਿਨ੍ਹਾਂ ਦੀ ਆ ਕੇ ਬਾਹ ਬਜਾਈ ਕਰਾ ਸਕਦੇ ਹਾਂ ਮੈਂ ਹੁਣ ਪੁੱਛਿਆ ਵੀ ਆਲੇ ਦਾਲ ਦੇ ਹੋਰ ਕਿੰਨੇ ਪੈਂਡ ਆ ਜਿਹੜੇ ਲੋਕ ਲੋਕਾਂ ਨੇ ਲਏ ਹੋਏ ਆ ਗੋਦ ਤੇ ਦੱਸਦਿਆ ਵੀ ਇੱਥੇ ਸਾਡੇ ਨੇੜੇ ਤੇਰੇ ਹਜੇ ਕੋਈ ਨਹੀਂ ਕੋਈ ਬਾਬ ਵਜਾਈ ਕਰ ਰਿਆ ਬਾਈ ਤੁਹਾਡੇ ਆਲੇ-ਦਾਲੇ ਕਿਤੇ ਹੋਰ ਪਿੰਡ 'ਚ ਵੀ ਕੋਈ ਕਰ ਰਿਹਾ ਲੱਗੀਆਂ ਨੇ ਸਸਤਾਵਾਂ ਇੱਥੇ ਨੇੜੇ ਕਿਹੜੇ ਪਿੰਡ 'ਚ ਲੱਗੀਆਂ ਇਹ ਲੱਗਿਆ ਟੇਂਡੀ ਵਾਲੇ ਲੱਗੇ ਜੀ ਹਾਂ ਤੇ ਜੱਲੋ ਕੇ ਪਿੰਡ ਤੇ ਲੱਗੇ ਜੀ ਗੱਟੀ ਆ ਰਾਜੋ ਕਿੰਨਾ ਪੁਰਾਣੀ ਗੱਟੀ ਰਾਜੋ ਕੇ ਗੱਟੀ ਉੱਥੇ ਨਹੀਂ ਲੱਗੇ ਹਜੇ ਸასი ਗੱਲ ਬਾਈ ਤੇ ਉਹਨਾਂ ਦੀ ਵੀ ਜ਼ਮੀਨ ਤੁਹਾਡੇ ਨਾਲ ਦਾ ਵੱਧ ਹੋ ਉਧਰ ਦਾ ਉਹ ਪਿੰਡ ਵੱਡਾ ਜੀ ਉਹ ਮਲੋਂ ਨਾਲ 350 ਘਰ ਆ ਹਾਂ ਤੁਹਾਡਾ ਕਿੰਨਾ ਘਰ ਆ ਸਾਢੇ ਜੀ ਨਹੀਂ ਨਹੀਂ 150 ਦੇ ਲਗਭਗ 150 ਤੁਹਾਡੇ ਨਾਲ ਦੁਗਣੇ ਤੇ ਘਰ ਆ ਹੈ ਨਾ ਉਹ ਵੀ ਗੱਲ ਆ ਵੀ ਉਹਨਾਂ ਪਿੰਡਾਂ ਚ ਵੀ ਲੋੜ ਆ ਹਜੇ ਹੁਣ ਲੋੜ ਆ ਤੁਸੀਂ ਆ ਕੇ ਇਹਨਾਂ ਪਿੰਡਾਂ ਚ ਲੋਕਾਂ ਦੀ ਬਾਹ ਫੜੋ ਜਿੰਨਾਂ ਕੋਲ ਟਰੈਕਟਰ ਹੈਗੇ ਆਪਦੇ ਉਹਨਾਂ ਨੂੰ ਤੇਲ ਦੇ ਸਕਦੇ ਤੁਸੀਂ ਆ ਕੇ ਤੇਲ ਪਵਾ ਕੇ ਦੇਜੋ ਔਰ ਜਿੰਨਾਂ ਨੂੰ ਲੋੜ ਆ ਬੀ ਲੈ ਕੇ ਦੇਜੋ ਜਾਂ ਡਾਈ ਰੇਤ ਦੇਜੋ ਜੂਰੀਆ ਰੇਤ ਦੇਜੋ ਇਹਨਾਂ ਨੇ ਸਾਰਾ ਮੁੱਲ ਲੈਣੀ ਆ ਚੀਜ਼ਾਂ ਔਰ ਦੂਸਰੀ ਗੱਲ ਇਹ ਆ ਵੀ ਇਹਨਾਂ ਨੂੰ ਕਿਸੇ ਨੇ ਲੈ ਕੇ ਨਹੀਂ ਦੇਣੀਆਂ ਨਾ ਇਹ ਸੁਸਾਇਟੀ ਤੋਂ ਮਿਲਣੀਆਂ ਇਹਨਾਂ ਨੂੰ ਔਰ ਨਾ ਮੂਰੇ ਆੜਤੀਏ ਨੇ ਪੈਸੇ ਦੇਣੇ ਆ ਵੀ ਇਹਨਾਂ ਨੂੰ ਆੜਤੀਆ ਪੈਸੇ ਦੇ ਦੋ ਕਿਉਂਕਿ ਆ ਫਸਲ ਤਾਂ ਇਹਨਾਂ ਦੀ ਬਰਬਾਦ ਹੋ ਗਈ ਆੜਤੀਏ ਫਸਲ ਦੇਖ ਕੇ ਹੀ ਪੈਸੇ ਦਿੰਦਾ ਨਾ ਆੜਤੀਆ ਵੀ ਇਸ ਕਰਕੇ ਹੁਣ ਅਸੀਂ ਜਿੰਨੇ ਸਾਡੇ ਵੱਲੀਓ ਕੋਸ਼ਿਸ਼ ਹੁੰਦੀ ਹੈ ਮਨੁੱਖਤਾਰੀ ਸੇਵਾ ਵੱਲੀਓ ਅਸੀਂ ਸਾਰੇ ਲੱਗੇ ਹੋਏ ਆ ਹੋਰ ਸੰਸਥਾਵਾਂ ਨੂੰ ਵੀ ਬੇਨਤੀ ਆਲੇ ਦਾਲ ਦੇ ਪਿੰਡਾਂ ਦੇ ਵਿੱਚ ਆ ਕੇ ਤੁਸੀਂ ਸੇਵਾਵਾਂ ਮਾ ਜ਼ਰੂਰ ਕਰੋ ਜਿਵੇਂ ਸਾਡੇ ਇੱਥੇ ਵੀਰ ਹੁਣੇ ਲੱਗੇ ਪਾਲ ਖਰੋੜ ਹੁਣੇ ਕਰ ਰਹੇ ਨੇ ਸੇਵਾ ਆਪਣੇ ਬਾਬਾ ਦੀਪ ਸਿੰਘ ਗੜਦੀਵਾਲਸੀ ਬਦਲੇ ਮਨਜੋਤ ਨੂੰ ਨਹੀਂ ਲੱਗੇ ਹੋਏ ਨੇ ਤਾਂ ਇਸੇ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਹੁਣ ਇਹਨਾਂ ਦੇ ਜਿੱਥੇ ਜਿੱਥੇ ਜਿੱਦਾ ਜਿੱਦਾ ਹੱਤ ਪੈਂਦਾ ਇਹਨਾਂ ਦੀ ਬਾਹ ਫੜੀਏ ਇਹਨਾਂ ਦੀ ਜ਼ਮੀਨਾਂ ਦੀ ਬਜਾਈ ਕਰਾਈਏ ਤਾਂ ਜੋ ਇੱਥੇ ਦੁਬਾਰਾ ਫੇਰ ਫਸਲ ਵਾੜੀ ਹੋ ਸਕੇ ਬਹੁਤ ਬਹੁਤ ਧੰਨਵਾਦ ਜੀ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਤਾਂ ਜੋ ਕੋਈ ਹੋਰ ਭੈਣ ਭਰਾ ਕਿਸੇ ਹੋਰ ਦੀ ਮਦਦ ਕਰ ਸਕੇ ਇੱਧਰ ਦਿਖਾਰੇ ਪੁੱਤੋ ਪਾਣੀ ਹਜੇ ਵੀ ਖੜਾ ਇੱਥੇ ਪਿੰਡਾਂ ਦੇ ਇੱਥੇ ਨੀਵੀਆਂ ਜ਼ਮੀਨਾਂ ਦੇ ਵਿੱਚ ਹਜੇ ਵੀ ਪਾਣੀ ਖੜਾ ਇੱਥੇ